ਮੂੰਗੀ ਛੋਲਿਆਂ ਦੀ ਦਾਲ ਜਿਹੜੀ ਆ ਧੋ ਲਈ, ਕੁੱਕਰ 'ਚ ਪਾਤੀ ਆ। ਟਮਾਟਰ ਤਿੰਨ ਦੋ ਦੋ ਪੀਸ ਕਰਕੇ ਰੱਖਤੇ, ਇੱਕ ਪਿਆਜ਼ ਦੋ ਤਿੰਨ ਪੀਸ ਕਰਕੇ ਰੱਖਤੇ, ਹਰੀਆਂ ਮਿਰਚਾਂ ਪਾਤੀਆਂ, ਘੀਆ ਛੋਟਾ ਜਿਹਾ ਕੱਟ ਕੇ ਪਾਤਾ ਤੇ ਬਾਥੂ ਪਾਤਾ ਵਿੱਚ ਆਪਾਂ। ਨਮਕ, ਹਲਦੀ, 3 ਗਲਾਸ ਪਾਣੀ ਦੇ ਪਾ ਕੇ ਇਹਨੂੰ ਤਿੰਨ ਚਾਰ ਸੀਟੀਆਂ ਲਵਾ ਲਈਆਂ। ਦਾਲ ਘੁਲ ਗਈ ਐਨ, ਮੈਸ਼ ਕਰ ਲਈ ਆ। ਹੁਣ ਇਹਦਾ ਤੜਕਾ ਤਿਆਰ ਕਰਦੇ। ਬਹੁਤ ਹੀ ਟੇਸਟੀ, ਬਹੁਤ ਛੇਤੀ ਦਾਲ ਬਣਦੀ। ਤੇਲ ਗਰਮ ਰੱਖਿਆ, ਹਿੰਗ, ਰਾਈ, ਜੀਰਾ ਤੇ ਕਸੂਰੀ ਮੇਥੀ ਪਾਤੀ ਆ। ਗੈਸ ਬੰਦ ਕਰਕੇ ਲਾਲ ਮਿਰਚ ਪਾਤੀ ਆ। ਤੜਕਾ ਤਿਆਰ ਆ, ਦਾਲ ਪਾਤੀ। ਅਦਰਕ ਲਸਣ ਭੁੱਲ ਗਿਆ ਮੈਂ, ਦੁਬਾਰਾ ਹੁਣ ਦੇਸੀ ਘਿਓ ਦੇ ਵਿੱਚ ਭੁੰਨ ਕੇ ਲਾਲ ਕਰਕੇ ਫਿਰ ਪਾਉਂਗੀ ਇਹਦੇ ਵਿੱਚ। ਤੇ ਹਰਾ ਧਨੀਆ ਪਾਤਾ, ਮਲਾਈ ਪਾਤੀ ਫਰੈਸ਼, ਥੋੜੀ ਜਿਹੀ ਮਿਕਸ ਕਰ ਦਿੰਨੇ ਆ, ਥੋੜੀ ਜਿਹੀ ਆਪਾਂ ਉੱਪਰ ਪਾ ਦਿੰਨੇ ਆ। ਹੋਟਲ ਵਾਲੀ ਲੁੱਕ ਆਪਾਂ ਦੇਣੀ ਇਹਨੂੰ। ਬਹੁਤ ਹੀ ਟੇਸਟੀ, ਜਿੱਦਾਂ ਆਪਾਂ ਹੋਟਲ ਦੇ ਵਿੱਚ ਦਾਲ ਮੱਖਣੀ ਖਾਂਦੇ ਜਾ ਕੇ ਨਾ, ਉਦਾਂ ਦੀ ਤਿਆਰ ਹੋ ਜਾਂਦੀ ਹੈ। ਇੱਕ ਚਮਚਾ ਦੇਸੀ ਘਿਓ ਦਾ ਪਾ ਕੇ ਅਦਰਕ ਲਸਣ ਐਨ ਚੰਗੀ ਤਰ੍ਹਾਂ ਲਾਲ ਕਰਕੇ ਪਾ ਦਿੱਤਾ ਆ। ਬਣਾਓ ਤੇ ਖਾਓ। ਬੜੀ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਦੇਖੋ ਜੀ।